ਓਂਟਾਰੀਓ ਦੇ ਜਿਹੜੇ ਪ੍ਰੀਮੀਅਰ ਸਾਹਿਬ ਨੇ, ਡਗ ਫੋਰਡ ਸਾਹਿਬ, ਉਹਨਾਂ ਨੇ ਨਾ ਇੱਕ ਸ਼ਰਾਬ ਦੀ ਬੋਤਲ, ਕਰਾਊਨ ਰਾਇਲ ਦੀ ਬੋਤਲ, ਅਹ ਜਿਹੜੀ ਉਹਦਾ ਬ੍ਰਾਂਡ ਹੈ, ਉਹਨੂੰ ਉੱਥੇ ਡੋਲਤਾ ਸੀ ਜੀ, ਕਿਉਂਕਿ ਕਰਾਊਨ ਰਾਇਲ ਨੇ ਆਪਣੀ ਬੋਟਲਿੰਗ ਫੈਸਿਲਿਟੀ ਜਿਹੜੀ ਹੈ ਉਹਨੂੰ ਚੇਂਜ ਕਰਨ ਦੀ ਗੱਲਬਾਤ ਕੀਤੀ ਸੀ।
ਹੂੰ ਜੀ
ਉਹਨਾਂ ਨੇ ਕਿਹਾ ਸੀ ਅਸੀਂ ਅਮਰੀਕਾ ਚੱਲੇ ਹਾਂ ਜੀ ਤੇ ਅਸੀਂ ਆਪਣਾ ਖਰਚਾ ਉੱਥੇ ਬਚਾਵਾਂਗੇ, ਜੋ ਵੀ ਚਲੋ ਉਹਨਾਂ ਦਾ ਪਲਾਨ ਹੈ।
ਹੂੰ ਜੀ
ਪਰ ਇਹਨਾਂ ਦਾ ਕਹਿਣਾ ਸੀ ਕਿ ਇਹ ਅ, ਸਭ ਤੋਂ ਵੱਡੇ ਬਾਇਰ ਨੇ ਜੀ ਉਸ ਸ਼ਰਾਬ ਦੇ, ਕਰਾਊਨ ਰਾਇਲ ਦੀ, ਔਰ ਸਭ ਤੋਂ ਜ਼ਿਆਦਾ ਵਿਕਦੀ ਵੀ ਉੱਥੇ ਹੀ ਹੈ ਜੀ।
ਹੂੰ। ਨਿਊਜ਼ ਕਾਨਫਰੰਸ ਕੀਤੀ ਕੱਲ ਉਹਨਾਂ ਨੇ ਗਵਰਨਰਸ ਦੀ ਤੇ ਉਹਨਾਂ ਦੀ ਲੀਡਰਸ਼ਿਪ ਸਮਿਟ ਹੋ ਰਿਹਾ ਸਿਟੀ ਦੇ ਵਿੱਚ ਪ੍ਰੀਮੀਅਰਸ ਦਾ।
ਸਮਿਟ ਹੋਈ ਜੀ। ਜੀ।
ਉੱਥੇ ਇਹਨਾਂ ਨੇ ਇਹਨਾਂ ਤੋਂ ਸਵਾਲ ਜਦੋਂ ਪੁੱਛਿਆ ਗਿਆ, ਉੱਥੇ ਕੋਈ ਗੱਲਬਾਤ ਹੋਈ, ਉੱਥੇ ਇਹਨਾਂ ਨੇ ਕਿਹਾ ਵੀ ਅਸੀਂ ਜਿੱਥੇ ਪਹਿਲਾਂ ਕਰਾਊਨ ਰਾਇਲ ਦੀ ਗੱਲ ਕੀਤੀ, ਹੁਣ ਕਹਿੰਦੇ ਅਸੀਂ ਉਹਦਾ ਸੈਕੰਡ ਬ੍ਰਾਂਡ ਜਿਹੜਾ ਜ਼ਿਆਦਾ ਵਿਕਦਾ ਹੈਗਾ ਓਂਟਾਰੀਓ 'ਚ, ਉਹ ਕਹਿੰਦੇ ਫਿਰ ਅਸੀਂ ਉਹਦੀ ਵੀ ਉਹਦੀ ਖਰੀਦਦਾਰੀ ਬੰਦ ਕਰ ਦਾਂਗੇ।
ਹੂੰ। ਹੂੰ
ਤੇ ਉਹ ਕਹਿੰਦੇ ਇਸ ਤੋਂ ਬਾਅਦ ਹੋਰ ਵੀ ਬੜਾ ਕੁਛ ਹੈਗਾ, ਉਹਨਾਂ ਦੇ ਤਿੰਨ ਚਾਰ ਬ੍ਰਾਂਡ ਹੋਰ ਵੀ ਹੈ। ਕੈਪਟਨ ਮੋਰਗਨ ਹੈਗੀ ਜਿਹੜੀ ਰਮ ਹੁੰਦੀ ਆ, ਸਮੈਰਨੋਫ ਤਾਂ ਹੈਗੀ ਆ, ਬੇਲੀਜ਼ ਹੈਗੀ ਆ, ਗੁਇਨਿਸ ਹੈਗੀ ਆ, ਕਾਫੀ ਬ੍ਰਾਂਡ ਆ।
ਜੀ ਠੀਕ ਹੈ ਜੀ।
ਉਹ ਕਹਿੰਦੇ ਫਿਰ ਅਸੀਂ ਉਹ ਬੰਦ ਕਰ ਦਾਂਗੇ। ਉਹ ਜਿਹੜੇ ਉਹਨਾਂ ਦੇ ਕੋਲ ਮਾਲਕ ਹੈਗੇ ਆ
ਹੂੰ।
ਕਰਾਊਨ ਰਾਇਲ ਦੇ ਜਿਹੜੇ ਡਿਆਗੋ ਉਹਨਾਂ ਦਾ ਨਾਮ ਹੈ, ਡਿਆਗੀਓ, ਉਹਨਾਂ ਨੂੰ ਕਿਹਾ ਬਾਰ-ਬਾਰ ਵੀ ਪ੍ਰੀਮੀਅਰ ਨੇ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਤੇ ਤੁਹਾਡੇ ਜਿਹੜੇ ਲਿਕਰ ਬ੍ਰਾਂਡਸ ਹੈਗੇ ਉਹ ਤਾਂ ਹੀ ਅਸੀਂ ਖਰੀਦਾਂਗੇ ਜੇਕਰ ਤੁਸੀਂ ਸਾਡੀਆਂ ਜਿਹੜੀਆਂ ਜੌਬਸ ਹੈ ਇੱਥੇ ਉਸੇ ਤਰ੍ਹਾਂ ਬਣੀਆਂ ਰਹਿਣਗੀਆਂ।
ਹੂੰ ਹੂੰ
ਹਾਲਾਂਕਿ ਦੋ ਸੌ ਲੋਕ ਉੱਥੇ ਕੰਮ ਕਰਦੇ ਆ। ਤੇ ਹੁਣ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਵੀ ਸੱਤ ਸੌ ਪੈਂਹਠ ਮਿਲੀਅਨ ਡਾਲਰ ਦੀ ਅਸੀਂ ਸ਼ਰਾਬ ਤੁਹਾਡੇ ਤੋਂ ਖਰੀਦਦੇ ਹਾਂ ਹਰ ਸਾਲ।
ਹੂੰ ਹੂੰ।